ਜੇ ਸੋਨੂੰ ਕਬੱਡੀ ਨਾ ਖੇਡਦਾ, ਹਾਂਜੀ, ਤੇ ਬਰੌਲ ਨੂੰ ਜਾਂ ਘੱਗਾ ਦੌਲਤਪੁਰ ਨੂੰ ਜਾਂ ਨਡਾਲੇ ਨੂੰ ਕਿਹਨੇ ਜਾਣਨਾ ਸੀ ਜੇ ਸੋਨੂੰ ਕਬੱਡੀ ਨਾ ਖੇਡਦਾ ਤੇ?
ਹਾਂਜੀ, ਹਾਂਜੀ।
ਜੇ ਹੁਣ ਸੋਨੂੰ ਕਬੱਡੀ ਖੇਡਦਾ, ਗਰਾਊਂਡਾਂ ਦੇ ਵਿੱਚ ਜਾਂਦਾ ਤੇ ਨਡਾਲੇ ਦਾ ਕੀ, ਤੁਹਾਡੇ ਪਿੰਡਾਂ ਦਾ ਨਾਮ ਵੀ ਨਾਲ ਵੱਜਦਾ।
ਸਾਨੂੰ ਮਾਣ ਹੈ ਜੀ, ਅਸੀਂ ਤਾਂ ਪਹਿਲਾਂ ਹੀ ਕਹਿ ਚੁੱਕੇ ਹਾਂ ਜੀ, ਸਾਨੂੰ ਸਾਡੇ ਵੀਰ ਸੋਨੂੰ ਜੰਪ ਤੇ ਬਹੁਤ ਮਾਣ ਹੈ, ਜੋ ਕਿ ਬਹੁਤ ਲੰਮੀ ਕਬੱਡੀ ਖੇਡੀ ਏ, ਬਹੁਤ ਸੋਹਣੀ ਕਬੱਡੀ ਖੇਡੀ ਏ। ਆਪਣੀ ਗਰਾਊਂਡ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵਰਲਡ ਕੱਪ ਵੀ ਖੇਡਿਆ ਏ, ਬਹੁਤ ਸੋਹਣੀ ਕਬੱਡੀ ਖੇਡਦੇ ਰਹੇ ਨੇ। ਇਸ ਵਕਤ ਉਹ ਕੈਨੇਡਾ ਦੇ ਵਿੱਚ ਵਸੇ ਹੋਏ ਨੇ। ਇਹ ਉਹਨਾਂ ਦੇ ਵੱਡੇ ਵੀਰ ਜੀ ਨੇ ਤੇ ਇਹਨਾਂ ਦਾ ਬਹੁਤ ਸਹਿਯੋਗ ਹੈ। ਬਾਕੀ ਵਾਹਿਗੁਰੂ ਜੀ ਕਾ ਖਾਲਸਾ।
ਭਾਈ, ਇੱਕ ਗੱਲ ਮੈਂ ਹੋਰ, ਇੱਕ ਲਾਸਟ ਤੇ ਕਿ ਸੋਨੂੰ ਨੇ ਤੇ ਚਲੋ ਕਬੱਡੀ ਖੇਡੀ ਖੇਡੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਕੀ ਕਾਰਨ ਹੈ ਕਿ ਮਤਲਬ ਉਸ ਤੋਂ ਬਾਅਦ ਕੋਈ ਹਲਕੇ ਦੇ ਵਿੱਚ, ਸਾਡੇ ਹਲਕੇ ਦੇ ਵਿੱਚ ਕੋਈ ਪਲੇਅਰ ਨਹੀਂ ਉੱਠਿਆ, ਮਤਲਬ ਕਿ ਕੀ ਕਾਰਨ ਮੰਨਦੇ ਹੋ ਮਤਲਬ ਕਿ?
ਵੀਰ ਜੀ ਵੇਖੋ, ਪਤਾ ਕੀ ਗੱਲ ਏ, ਪਲੇਅਰ ਤਾਂ ਉੱਠਦੇ ਨੇ, ਪਰ ਜਿਹੜਾ ਅੱਜ ਕੱਲ੍ਹ ਨਸ਼ਿਆਂ ਦਾ ਦਰਿਆ ਚੱਲ ਰਿਹਾ ਨਾ ਜੀ, ਇਹ ਸਾਡੀ ਬਹੁਤ ਮਾੜਾ ਕੰਮ ਏ। ਅਸੀਂ ਤੇ ਆਪ ਅਪੀਲ ਕਰਦੇ ਹਾਂ ਮੁੰਡਿਆਂ ਨੂੰ ਅੱਜ ਦੇ ਨੂੰ ਕਿ ਆਪਣੇ ਖੇਡਾਂ ਵੱਲ ਧਿਆਨ ਦੇਣ, ਕਬੱਡੀ ਵੱਲ ਧਿਆਨ ਦੇਣ, ਸਿਹਤਾਂ ਸੋਹਣੀਆਂ ਰੱਖਣ। ਹਰ ਰੋਜ਼ ਮਤਲਬ ਗਰਾਊਂਡਾਂ ਦੇ ਵਿੱਚ ਆਓ, ਪਤਾ ਲੱਗੇ ਵੀ ਸਾਡੇ ਬਰੋਹਵਾਲ ਦਾ ਵੀ ਨਾਂ ਹੈਗਾ ਜਾਂ ਸਾਡੇ ਨਡਾਲੇ ਨੂੰ ਵੀ ਕਬੱਡੀ ਦੀ ਦੇਣ ਏ।
ਬਿਲਕੁਲ, ਬਿਲਕੁਲ।
ਬਾਕੀ ਤੇ ਚਲੋ ਠੀਕ ਠਾਕ, ਠੀਕ ਏ। ਚਲੋ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ, ਆ ਰਿਹਾ ਦੇਖਿਆ ਜਾਵੇ ਤੁਹਾਡੇ ਬੇਟੇ ਨੇ ਬਹੁਤ ਮਾਰ ਕੇ ਦੀ ਕਬੱਡੀ ਖੇਡੀ ਆਪਣੇ ਸਮੇਂ ਦੇ ਵਿੱਚ, ਕਿਉਂਕਿ ਮਾਣ ਮਹਿਸੂਸ ਹੁੰਦਾ ਕਿ ਪੁੱਤ ਦੀ ਖੇਡੀ ਕਬੱਡੀ ਦਾ, ਜਿੱਦਾਂ ਮਤਲਬ ਕਿ ਹੁਣ ਤੁਹਾਨੂੰ ਇੰਨਾ ਮਾਣ ਸਨਮਾਨ ਮਿਲਦਾ, ਜਦੋਂ ਤੁਸੀਂ ਗਰਾਊਂਡਾਂ ਦੇ ਵਿੱਚ ਜਾਂਦੇ ਹੋ, ਇੰਨਾ ਮਾਣ ਸਨਮਾਨ ਮਿਲਦਾ ਤੁਹਾਨੂੰ, ਤੁਹਾਡੇ ਬੇਟੇ ਨੇ ਕਬੱਡੀ ਖੇਡੀ ਜੀ।
ਇਹ ਬਿਲਕੁਲ ਗੱਲ ਠੀਕ ਹੈ। ਅਨੰਦਪੁਰ ਸਾਹਿਬ ਜਦੋਂ ਕਬੱਡੀ ਹੋਈ ਨਾ, ਤੇ ਉੱਥੇ ਮੇਰਾ ਬੜਾ ਸਤਿਕਾਰ ਕੀਤਾ ਗਿਆ ਅਨੰਦਪੁਰ ਸਾਹਿਬ। ਤੇ ਗੱਲ ਚੱਲਦਿਆਂ ਚੱਲਦਿਆਂ ਕਿਸੇ ਨੇ ਗੱਲ ਚਲਾ ਦਿੱਤੀ ਕਿ ਸਾਡੇ ਕੋਲ ਇੰਨੀ ਪ੍ਰਾਪਰਟੀ ਹੈ। ਤੋ ਢਿਲਵਾਂ ਤੋਂ ਗੁਰਦਿਆਲ ਸਿੰਘ ਸੀ, ਉਹਨੇ ਆਖਿਆ ਬਈ ਪ੍ਰਾਪਰਟੀ ਜਿੰਨੀ ਮਰਜ਼ੀ ਹੋ ਜਾਏ, ਜੋ ਆਪ ਸੇਫਟੀ ਮਿਲੀ ਨਾ ਸੋਨੂੰ ਨੂੰ ਤੇ ਸੋਨੂੰ ਦੇ ਡੈਡੀ ਨੂੰ ਅਨੰਦਪੁਰ ਸਾਹਿਬ ਮਾਣ ਮਿਲਿਆ ਹੈ, ਉਹ ਏਦਾਂ ਮਾਇਆ ਨਾਲ ਪ੍ਰਾਪਤ ਨਹੀਂ ਹੋ ਸਕਦਾ। ਪਰ ਇੱਕ ਗੱਲ ਮੈਂ ਕਹਿ ਦਿਆਂ ਕਿ ਜਿਨ੍ਹਾਂ ਦੇ ਬੱਚੇ ਖੇਡਦੇ ਨੇ ਨਾ, ਉਹਨਾਂ ਨੂੰ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ। ਸੋਨੂੰ ਜਦੋਂ ਖੇਡਦਾ ਹੁੰਦਾ ਸੀ ਨਾ, ਮੈਂ ਮਗਰ ਬਾਣੀ ਪੜ੍ਹਦਾ ਹੁੰਦਾ ਸੀ। ਬਾਣੀ ਦੇ ਵਿੱਚ ਇੰਨੀ ਤਾਕਤ ਹੈ। ਇੱਕ ਵਾਰੀ ਮੈਂ ਬਾਣੀ ਪੜ੍ਹ ਰਿਹਾ ਸਾਂ ਸਟੇਡੀਅਮ ਗੁਰੂ ਗੋਬਿੰਦ ਸਿੰਘ ਮਹਾਰਾਜ ਜਲੰਧਰ, ਤੇ ਕਰੀਮਪੁਰੀ ਪ੍ਰੋਫੈਸਰ ਮੱਖਣ ਸਿੰਘ ਉਹ ਬੋਲਦਾ ਸੀ ਪਿਆ, ਮੇਰੇ ਕੋਲ ਬੈਠਾ ਸੀ, ਤੇ ਉਹਨੇ ਕਿਤੇ ਵੇਖ ਲਿਆ ਤੇ ਜਾ ਕੇ ਅਨਾਉਂਸ ਕਰ ਦਿੱਤਾ। ਕਹਿਣ ਲੱਗਾ ਭਈ ਸੋਨੂੰ ਦਾ ਡੈਡੀ ਜਦੋਂ ਸੋਨੂੰ ਰੇਡ ਪਾਉਂਦਾ, ਬਾਣੀ ਪੜ੍ਹਦਾ। ਤੇ ਪਲੇਅਰ ਵਿੱਚ ਕਹਿਣ ਲੱਗ ਪਿਆ, ਸੱਟ ਲੱਗਣ ਤੋਂ ਬਾਅਦ ਜਦੋਂ ਵਿਹਲੇ ਹੋਏ ਨਾ, ਕਹਿਣ ਲੱਗੇ ਸਾਡੇ ਤੇ ਪਿਤਾ ਜੀ ਮਗਰ ਵੀ ਨਹੀਂ ਆਉਂਦੇ, ਕਿਉਂਕਿ ਮੈਂ ਕਬੱਡੀ ਆਪ ਖੇਡੀ ਹੈ। ਜੇ ਮੇਰੇ ਸਮੇਂ ਦੀ ਕਬੱਡੀ ਸੀ, ਉਦੋਂ ਕੱਛਾਂ ਤੇ ਬਲਾਨਾਂ ਮਿਲਦੀਆਂ ਸਨ। ਤੇ ਉਹਨਾਂ ਸਮਿਆਂ ਵਿੱਚ 19 ਸਕੂਲ ਆਏ ਸਨ ਬੇਗੋਵਾਲ ਮਕਸੂਦਪੁਰ ਦੀ ਧਰਤੀ ਤੇ। 19 ਸਕੂਲਾਂ ਵਿੱਚੋਂ ਮੈਨੂੰ ਪੰਜ ਕੱਪ ਮਿਲੇ ਸਨ ਤੇ ਦਿੱਤੇ ਕਿਹਨੇ ਸਨ? ਗੁਰੂ ਸਾਹਿਬ ਨੇ। ਗੁਰੂ ਸਾਹਿਬ ਦੀ ਕਿਰਪਾ ਹੈ। ਇੰਸਪੈਕਟਰ ਸਾਹਿਬ, ਗਡਾਣੀ ਸਾਹਿਬ, ਸੁਖਵਿੰਦਰ ਸਿੰਘ, ਸਾਡੇ ਪਿੰਡ ਦਾ ਮਾਣ ਹੈ, ਬੜਾ ਸਤਿਕਾਰ ਕਰਦਾ ਹੈ। ਮੈਂ ਹਸਪੀਟਲ ਗਿਆ ਸਾਂ ਤੇ ਇਹ ਮਗਰ ਗਿਆ ਹੈ ਪਤਾ ਲੈਣ ਵਾਸਤੇ, ਕਿਉਂਕਿ ਪੁਲਿਸ ਵਿੱਚ ਬਹੁਤ ਬੰਦੇ ਘੱਟ ਨੇ ਜਿਹੜੇ ਸਤਿਕਾਰ ਕਰਨ ਵਾਲੇ, ਜਸਪਾਲ ਸਿੰਘ ਅਦਾਲੀ ਤੇ ਸੁਖਵਿੰਦਰ ਸਿੰਘ, ਕਿਉਂਕਿ ਇਹ ਇੱਕ ਵੱਖਰਾ ਹੀ ਦੁਨੀਆ ਤੇ ਅੰਦਾਜ਼ ਹੈ। ਸਾਹਿਬ ਜੀ ਕਿਰਪਾ ਕਰਨ, ਇਹਨਾਂ ਬੱਚਿਆਂ ਨੂੰ ਵੱਡੀ ਉਮਰ ਕਰਨ ਤੇ ਬਾਣੀ ਨਾਲ ਜੋੜਨ, ਚੜ੍ਹਦੀ ਕਲਾ ਰੱਖਣ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਧੰਨਵਾਦ, ਨਡਾਲਾ ਸਾਹਿਬ ਦਾ ਵੀ ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਰੀਏ ਦੀ ਗੱਲ ਕੀਤੀ ਜਾਵੇ ਤਾਂ ਏਰੀਏ ਦੇ ਵਿੱਚੋਂ ਮੁੰਡਾ ਪਲੇਅਰ ਨਵਾਂ ਉੱਠਿਆ, ਤੁਹਾਨੂੰ ਲੱਗਦਾ ਕਿ ਜਿਹੜੇ NRI ਵੀਰ ਬਾਹਰ ਬੈਠੇ ਨੇ ਜਾਂ ਸਾਡੇ ਏਰੀਏ ਦੀ ਗੱਲ ਕਰ ਲਈਏ ਤੇ NRI ਵੀਰਾਂ ਨੂੰ ਵੱਧ ਤੋਂ ਵੱਧ ਉਹ ਵੀਰ ਦਾ ਸਹਿਯੋਗ ਦੇਣਾ ਚਾਹੀਦਾ ਵਾ?
ਮੈਂ ਕਹਿੰਦਾ ਸਾਰੇ NRI ਵੀਰਾਂ ਦਾ ਸਾਰੇ ਸਹਿਯੋਗ ਉਹਦਾ ਕਰਨ ਕਿ ਮੇਰਾ ਭਰਾ ਚਲੋ ਆਪਣੇ ਦੌਲਤਪੁਰ ਘੱਗ ਦੀ ਧਰਤੀ ਤੇ ਬੈਠਾ ਕਿ ਆਪਾਂ ਉਹਦੀ ਬਾਂਹ ਫੜੀਏ, ਆਪਾਂ ਉਹਨੂੰ ਤਾਂ ਚੱਕੀਏ ਕਿ ਹਾਂ ਵੀ ਆਪਣੇ ਏਰੀਏ ਦੇ ਵਿੱਚ ਵੀ ਆਪਣਾ ਕੋਈ ਨੌਜਵਾਨ ਆਪਣਾ ਕਬੱਡੀ ਪਲੇਅਰ ਉੱਠਿਆ, ਉਹਦਾ ਵੀ ਨਾਂ ਆਪਾਂ ਮਸ਼ਹੂਰ ਕਰੀਏ। ਕਿ NRI ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਨਾਲ ਰਾਜੇ ਦੇ ਨਾਲ ਖੜਨਾ ਚਾਹੀਦਾ ਕਿ ਆਪਣੇ ਮੇਲੇ ਦੇ ਨਾਲ ਖੜ ਕੇ ਆਪਾਂ ਮੇਲੇ ਦੀ ਰੌਣਕ ਨੂੰ ਵਧਾਈਏ।
ਤੁਹਾਨੂੰ ਲੱਗਦਾ ਕਿ ਹੁਣ ਸੋਨੂ ਤੋਂ ਬਾਅਦ ਇਹ ਰਾਜਾ ਹੀ ਹੈ ਜਿਹੜਾ ਐਸਾ ਪਲੇਅਰ ਜਿਹੜਾ ਆਪਣੇ ਏਰੀਆ ਦਾ ਨਾਮ ਰੋਸ਼ਨ ਕਰੇਗਾ, ਜਿੱਦਾਂ ਕਿ ਮਤਲਬ ਕਿ?
ਨਹੀਂ ਨਹੀਂ ਜੀ, ਪਹਿਲਾਂ ਜੇ ਆਪਾਂ ਕਹਿ ਦਈਏ ਕਿ ਸੋਨੂੰ ਜੰਪ ਆਪਣੀ ਇੱਥੇ ਧਰਤੀ ਤੇ ਵੀ ਖੇਡ ਕੇ ਗਿਆ, ਆਹ ਜਗ੍ਹਾ ਤੇ ਖੇਡ ਕੇ ਗਿਆ ਸੋਨੂੰ ਜੰਪ, ਤੇ ਜੰਪ ਵੀ ਲੱਗਾ ਵੇਖਿਆ ਆਪਾਂ, ਘੱਟੋ ਘੱਟ ਨਹੀਂ 7 ਫੁੱਟ ਜੰਪ ਮਾਰਿਆ ਜੀ, ਬੰਦੇ ਦੇ ਹੱਥ ਨਹੀਂ ਆਇਆ ਜੀ। ਤੇ ਆਪਾਂ ਉਹਦੇ ਉੱਤੇ ਨਹੀਂ ਕਹਿ ਸਕਦੇ ਕਿ ਰਾਜਾ ਉਹਦੇ ਉੱਤੇ ਆ ਜੀ।
ਨਹੀਂ, ਉਹਦੇ ਉੱਤੇ ਦੀ ਨਹੀਂ, ਉਸ ਤੋਂ ਬਾਅਦ ਦੀ ਮੈਂ ਗੱਲ ਕਰਦੇ ਆ।
ਉਸ ਤੋਂ ਬਾਅਦ ਚਲੋ ਆਪਾਂ ਵੀ ਕਹਿੰਦੇ ਆ ਕਿ ਰਾਜੇ ਵੀਰ ਨੂੰ ਕਹਿੰਦੇ ਆ ਕਿ ਬਹੁਤ ਵਧੀਆ ਕਬੱਡੀ ਖੇਡਦਾ ਤੂੰ।
ਖਿਡਾਰੀ ਬਦਲੀ ਕੋਈ ਏਰੀਆ 'ਚ ਐਸਾ ਉੱਠਿਆ ਨਹੀਂ ਜਿੱਦਾਂ ਤੁਸੀਂ।
ਨਹੀਂ ਸਰ, ਪਤਾ ਗੱਲ, ਨਸ਼ਾ ਆਪਣਾ ਜੜ੍ਹ ਪੱਟੀ ਜਾਂਦਾ ਜੀ। ਹਾਂਜੀ, ਛੇਵਾਂ ਦਰਿਆ ਆ ਕਿ ਨਸ਼ਾ ਬਹੁਤ ਜ਼ਿਆਦਾ, ਕਿ ਨਸ਼ੇ ਤੇ ਨੱਥ ਪਾਈ ਜਾਵੇ ਤੇ ਆਪਣੇ ਨੌਜਵਾਨ ਆਪਣੇ ਇੱਧਰਲੀ ਖੇਡ ਦੀ ਕਬੱਡੀ 'ਚ ਤੁਰਨ। ਤੇ ਇਹੋ ਹੀ ਅਪੀਲ ਹੈ ਜੀ ਕਿ ਨਸ਼ਾ ਬੰਦ ਹੋਵੇ ਤੇ ਆਪਣੇ NRI ਵੀਰ ਸਾਰੇ ਜਾਣੇ ਜਿਹੜੇ ਇੱਥੇ ਆ ਮੁੰਡੇ ਆਪਣੇ ਕਬੱਡੀ 'ਚ ਗੇਮਾਂ 'ਚ ਪੈਣ ਤੇ ਬਹੁਤ ਵਧੀਆ ਲੱਗਦਾ।
ਤੁਹਾਨੂੰ ਵੀ ਲੱਗਦਾ ਕਿ ਸਰਕਾਰ ਜਿੱਦਾਂ ਨਕੇਲ ਪਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਦੀ ਮੁਹਿੰਮ ਤਹਿਤ ਲੱਗਦਾ ਕਿ ਥੋੜ੍ਹਾ ਬਹੁਤਾ ਨਸ਼ੇ ਨੂੰ ਠੱਲ੍ਹ ਪਈ ਹੈ?
ਸਰ, ਆਪਾਂ ਨੂੰ ਜੇ ਸੋਚੀਏ ਕਿ ਮੈਨੂੰ ਨਹੀਂ ਉਮੀਦ ਕਿ ਕੋਈ ਠੱਲ੍ਹ ਪਈ ਹੋਊਗੀ, ਕਿ ਜੇ ਆਪਾਂ ਨਸ਼ਿਆਂ ਦਾ ਕਰੀਏ ਕਿ ਇਦਾਂ ਨਸ਼ੇ ਵਿਰੁੱਧ ਆਪਾਂ ਤੁਰਨਾ, ਧਰਨੇ ਲਾ ਦਈਏ, ਉੱਥੇ ਜਾਣਾ ਆਪਾਂ, ਉਹ ਪਿੰਡਾਂ ਜਾਣਾ, ਸਰ ਮੈਨੂੰ ਨਹੀਂ ਲੱਗਦਾ ਕੋਈ ਵੀ ਨਸ਼ਾ ਬੰਦ ਹੋਇਆ ਹੋਊਗਾ। ਜਿੰਨ ਤੱਕ ਆਪਣਾ ਮੁੱਢ ਹੈ, ਮੁੱਢ ਨਾ ਪੱਟਿਆ ਗਿਆ ਤੇ ਆਪਣਾ ਨਸ਼ਾ ਕਦੀ ਵੀ ਨਹੀਂ ਬੰਦ ਹੋ ਸਕਦਾ। ਜੇ ਮੁੱਢ ਹਰਪ੍ਰੀਤ ਸਿੰਘ ਪੱਟਿਆ ਜਾਵੇ ਨਾ, ਫਿਰ ਨਸ਼ਾ ਬੰਦ ਹੋ ਸਕਦਾ। ਜੇ ਆਪਾਂ ਉੱਤੋਂ ਉੱਤੋਂ ਕਹੀ ਜਾਈਏ ਕਿ ਰੁੱਖ ਵੱਢੀ ਜਾਣੇ ਆ, ਤੇ ਉਹ ਹਰਪ੍ਰੀਤ ਸਿੰਘ ਉਹ ਆਪਣੇ ਫੇਰ ਹਰੇ ਹੋ ਸਕਦੇ।
ਜੜ੍ਹ ਥੱਲੇ ਉਦਾਂ ਹੀ ਰਹੇਗੀ।
ਹਾਂਜੀ, ਜੜ੍ਹ ਉੱਦਾਂ ਰਹਿਣੀ, ਜੇ ਆਪਣੀ ਜੜ੍ਹ ਪੱਟੀ ਗਈ।
ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਜੜ੍ਹ ਫੜਨੀ ਚਾਹੀਦੀ ਹੈ?
ਆਪਾਂ ਤਾਂ ਅਪੀਲ ਕਰਦੇ ਆ, ਨੌਜਵਾਨ ਵੀ ਕਰਦੇ ਆ, ਚਲੋ ਸਾਰੇ ਅਪੀਲ ਕਰਦੇ ਆ, ਬਜ਼ੁਰਗ ਵੀ ਕਰਦੇ ਆ ਆਪਣੇ ਕਿ ਹਾਂ ਵੀ ਜਿਹੜੇ ਨਸ਼ੇ ਵਿਰੁੱਧ ਆਪਾਂ ਧਰਨਾ ਲਾਇਆ ਤੇ ਆਪਾਂ ਉਹਦੀ ਜੜ੍ਹ ਕਾਹਤੋਂ ਨਹੀਂ ਪੱਟਦੇ? ਜੇ ਆਪਾਂ ਜੜ੍ਹ ਪੱਟੀਏ ਤੇ ਫਿਰ ਹਰਪ੍ਰੀਤ ਸਿੰਘ ਆਪਣਾ ਨਸ਼ਾ ਬੰਦ ਹੋ ਸਕਦਾ। ਜੇ ਆਪਾਂ ਉੱਤੋਂ ਦਰਖਤ ਵੱਢ ਦਈਏ, ਦਰਖਤ, ਫਿਰ ਆਪਣਾ ਹਰਪ੍ਰੀਤ ਸਿੰਘ ਹਰੇ ਦਾ ਹਰਾ ਹੀ ਰਹਿਣਾ ਹੈ ਜੀ।
ਫੇਰ ਹਰੇ
ਹਾਂਜੀ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ, ਧੰਨਵਾਦ।
ਟਾਈਮ ਟੂ ਟਾਈਮ ਕੱਢ ਕੇ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਟੂਰਨਾਮੈਂਟ ਬਾਰੇ ਦੱਸਿਆ, ਬਾਬਾ ਜੀ ਦੇ ਮੇਲੇ ਬਾਰੇ ਦੱਸਿਆ।
ਹਾਂਜੀ, ਹਾਂਜੀ।
ਤੇ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਹਰਪ੍ਰੀਤ ਸਿੰਘ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਜਿਹੜੇ ਸਾਡੇ ਪਿੰਡ ਦੌਲਤਪੁਰ ਘੱਗ ਦੀ ਧਰਤੀ ਤੇ ਆਏ ਹੋ, ਸਾਰਿਆਂ ਨਾਲ ਆਪਣੇ ਮਿਲੇ ਵਰਤੇ ਹੋ। ਚਲੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, thank you.
ਤੇ ਸੋਨੂ ਭਾਜੀ, ਸੋਨੂੰ ਜੰਪ ਕਬੱਡੀ ਖਿਡਾਰੀ ਜੋ ਇੰਟਰਨੈਸ਼ਨਲ ਪਲੇਅਰ ਹੈ ਸਾਡੇ ਇਲਾਕੇ ਦਾ, ਇਸ ਨੂੰ ਮੈਂ ਸਿੱਕਿਆਂ ਦੇ ਨਾਲ ਵੀ ਤੋਲਿਆ ਹੋਇਆ ਜਵਾਨ ਨੂੰ। ਇਹ ਚੰਗੇ ਚੰਗੇ ਜਿੱਦਾਂ ਕਬੱਡੀ ਦੇ ਖਿਡਾਰੀ ਆ, ਜਿੱਦਾਂ ਦੁੱਲੇ ਵਰਗੇ ਹੋ ਗਏ, ਸੰਦੀਪ ਵਰਗੇ ਹੋ ਗਏ, ਸਾਰਿਆਂ ਨੂੰ ਗੁਰਜਾਂ ਨਾਲ ਸਨਮਾਨਿਤ ਵੀ ਕੀਤਾ ਹੋਇਆ। ਚੰਗੇ ਚੰਗੇ ਪਲੇਅਰਾਂ ਦਾ ਅਜੇ ਬਾਕੀ ਅਜੇ ਕਾਫੀ ਪਲੇਅਰ ਰਹਿ ਗਏ ਜਿਨ੍ਹਾਂ ਦਾ ਸਨਮਾਨਿਤ ਕਰਨ 'ਚ ਜਾ ਰਹੇ ਆ ਜੀ। ਕੋਈ ਮੁਸ਼ਕਲਾਂ ਇੱਦਾਂ ਦੀਆਂ ਆ ਗਈਆਂ, ਨਹੀਂ ਕਰ ਪਾਏ, ਉਹ ਉਹਨਾਂ ਨੂੰ ਸਾਰਿਆਂ ਨੂੰ ਗੁਰਜਾਂ ਨਾਲ ਸਨਮਾਨਿਤ ਕਰਾਂਗੇ।